ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਪਿੰਡ ਧੌਲੇ ਪਹੁੰਚੇ ਹਾਂ ਜੀ, ਤੇ ਆਪਾਂ ਤੁਹਾਨੂੰ ਅੱਜ ਸੂਈ ਸਵਾਈ ਝੋਟੀ ਦਿਖਾਵਾਂਗੇ। ਕਿਹੜਾ ਸੂਆ ਬਾਈ ਨਾਲ ਗੱਲ ਕਰਾਂਗੇ, ਕਿਹੜਾ ਪਿੰਡ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ ਜੀ।
ਨੰਬਰ ਮੇਰਾ ਹੈਗਾ ਵੀਰੇ 97796 ਜੀ 21161 ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
977 97796 21161, ਪਿੰਡ ਜੀ
ਹਾਂਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਨੇੜੇ ਤੇੜੇ ਆਪਣੇ।
ਨੇੜੇ ਆਪਣੇ ਤਪਾ 7 ਕਿਲੋਮੀਟਰ ਰਹਿ ਜਾਂਦਾ ਜੀ, ਹੰਡਾਇਆ ਆਪਾਂ ਨੂੰ 5 ਕਿਲੋਮੀਟਰ ਤੇ ਜੀ।
ਤੇ ਬਾਬਾ ਅੜੀ ਸਾਹਿਬ ਗੁਰਦੁਆਰਾ ਆਪਣੇ ਕੋਲੇ ਆ।
ਅੜੀਸਰ ਸਾਹਿਬ ਗੁਰਦੁਆਰਾ ਜੀ ਆਪਣੇ ਨੇੜੇ ਹੈ ਜੀ।
ਠੀਕ ਆ। ਤੇ ਅੱਜ ਆਪਾਂ ਇੱਕ ਝੋਟੀ ਦਿਖਾ ਰਹੇ ਹਾਂ ਜੀ।
ਹਾਂਜੀ ਹਾਂ, ਮੈਂ ਦਿਖਾ ਰਿਹਾ ਜੀ ਆਪਾਂ ਇਹ ਤੀਸਰਾ ਸੂਆ ਸੂਈ ਹੈ ਜੀ ਮੱਝ, ਤੇ ਹਾਂ ਸਾਫ ਸੁਥਰੀ ਤੇ ਅੰਗਬਾਜ਼ ਵੀ ਬੜੀ ਸੁਨੱਖੀ ਹੈ ਜੀ।
ਠੀਕ ਆ ਜੀ। ਤੇ ਸਾਫ ਸੁਥਰੀ ਬੜੀ ਆ ਹਨਾ। ਬਾਕੀ ਤਾਂ ਜਾਤ ਪਾਤ ਵਾਲੀ ਤੇ ਨਹੀਂ ਹੈਗੀ ਆ ਵੀਰੇ।
ਹਾਂ, ਪਤਲੀ ਹੈ ਕਾਗਜ਼ ਵਰਗੀ ਉੱਪਰੋਂ।
ਤੇ ਬਾਕੀ ਦਾ ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਇਹਦੇ ਕੱਟੀ ਦਿੱਤੀ ਹੈ ਜੀ ਇਹਨੇ।
ਓਕੇ ਜੀ,
ਇਹਦਾ ਅੱਜ 7-8 ਦਿਨਾਂ ਦਾ ਸੂਆ ਹੋ ਗਿਆ ਜੀ,
7 ਤੋਂ 8 ਦਿਨਾਂ ਦਾ ਸੂਆ ਤੇ ਸਾਫ ਸੁਥਰੀ, ਧਾਰਾਂ ਧੁਰਾਂ ਦੀ ਓਕੇ ਜੀ।
ਜਮਾ ਇੱਕ ਨੰਬਰ ਹੈ ਜੀ।
ਤੇ ਬਾਕੀ ਦੀ ਗੱਲ ਕਿੰਨਾ ਕੁ ਹੁਣ 7 ਦਿਨਾਂ ਦਾ ਸੂਆ ਹੋ ਗਿਆ, ਹੁਣ ਦੁੱਧ 'ਚ ਆ ਗਈ, ਬੌਲੇ 'ਚ ਤਾਂ ਹੋ ਗਈ ਖਾਲੀ ਜੀ।
ਇਹਦੇ ਥੱਲੇ ਵੀਰੇ ਦੁੱਧ ਹੁਣ ਇਸ ਟਾਈਮ ਹੈਗਾ ਤਾਂ 10 ਕਿਲੋ ਹੈ ਜੀ, ਪਰ 9 ਆਪਣੇ ਕੋਲੇ ਦੋ ਟਾਈਮ ਕੋਈ ਮਰਜ਼ੀ ਚੋ ਕੇ ਲੈ ਜੀ।
ਓਕੇ, ਖੋਲ੍ਹਣ ਨੂੰ ਤੋਰਾ ਤਾਰਾ ਕਰਾ ਕੇ ਚੈੱਕ।
ਤੋਰ ਦੇ।
ਤੇ ਕੱਦ ਕਾਠ ਵੀ ਵਧੀਆ, ਤੇ ਬਾਕੀ ਦਾ ਨਾ ਜਿੰਨੀ ਹੈਗੀ ਚੰਗੀ ਆ ਹਨਾ।
ਚੰਗੀ ਹੈ ਜੀ, ਸਰੀਰ ਬਣਤਰ ਬੜੀ ਚੰਗੀ ਹੈ ਜੀ।
ਬਹੁਤ ਚੰਗੀ। ਤੇ ਬਾਕੀ ਦਾ ਦੁੱਧ ਨੇ ਕਿੰਨਾ ਕੱਢ ਦੂਗੀ ਫਿਰ?
ਦੁੱਧ ਦਾ ਦੂਜੇ ਸੂਏ ਚ 12 ਕਿਲੋ ਦੁੱਧ ਦਿੱਤਾ ਹੋਇਆ ਜੀ, ਆਪਾਂ ਕਹਿ ਦਈਏ ਐਵੇਂ 13 14 ਦਿੱਤਾ ਹੋਇਆ, 12 ਕਿਲੋ ਖਰਾ ਦੁੱਧ ਦਿੱਤਾ ਹੋਇਆ ਜੀ।
ਓਕੇ, ਤੇ 12 ਹੀ ਕਹਿ ਕੇ ਦੇਵਾਂਗੇ ਐਤਕੀ ਵੀ।
ਬਾ 12 ਮੰਨ ਕੇ ਬੰਦਾ ਪੈਸੇ ਲਾ ਲੇ।
ਓਕੇ, ਬਾਕੀ ਦਾ ਸਾਫ ਸੁਥਰੀ ਝੋਟੀ ਆ, ਸੂਆ ਰਹੀ ਨਾਲ ਤੀਜਾ, ਕੋਈ ਦੂਜਾ ਨਹੀਂ ਬਾਈ ਨੇ ਕਿਹਾ। ਮਗਰ ਵੀ ਪਲੱਸ ਪੁਆਇੰਟ ਕੱਟੀ ਹਨਾ, ਮਗਰ ਬਹੁਤ ਚੰਗੀ ਕੱਟੀ ਹੈਗੀ।
ਹਾਂ, ਮਗਰ ਕੱਟੀ ਹੈ।
ਤੇ ਜੇ ਪਸ਼ੂ ਥੱਲੇ ਦੁੱਧ ਹੋਊ ਉਹਦਾ ਹੀ ਬੱਚਾ ਪਲਦਾ ਹਨਾ।
ਹਾਂਜੀ ਹਾਂ,
ਆਹ ਦੇਖੋ ਸਾਫ ਸੁਥਰੀ ਝੋਟੀ, ਤੀਜਾ ਸੂਆ ਆ ਗਿਆ। ਤੇ ਬਾਕੀ ਦੀ ਗੱਲ ਸੂਈ ਸਵਾਈ ਜੇਰ ਜੱਪਾ ਸਭ ਕੰਪਲੀਟ ਆ ਵੀਰੇ।
ਇਹ ਵਗੈਰਾ ਡਾਣਾ ਜੀ ਬਿਲਕੁਲ ਜੀ।
ਓਕੇ, ਮੋੜ ਲਿਓ ਵੀਰੇ। ਆਹ ਦੇਖੋ ਜੀ।
ਜੈਡ ਬਲੈਕ ਦੇ ਵਿੱਚ ਹੈ ਜੀ, ਇਹ ਪੂਛ ਤੇ ਤਾਂ ਜ਼ਰੂਰ ਹੈਗੇ ਚਿੱਟੇ ਵਾਲ ਤੇ ਨਹੀਂ ਰੰਗ ਰੁੰਗ ਦੀ ਬੜੀ ਤੇਜ਼
ਨਹੀਂ ਓਕੇ ਆ। ਬਾਕੀ ਸਮਝ ਪੜੀ, ਬਾਕੀ ਦਾ ਸਿੰਗਲ ਹੱਡੀ ਦੀ ਬਰੀਕ।
ਬਰੀਕ ਦੁੱਧ ਵਾਲਾ ਪੀਸ ਹੈ ਜੀ ਆਪਾਂ ਕਹਿਣ ਦਾ ਭਾਵ।
ਦੁੱਧ ਵਾਲਾ ਪੀਸ ਉਹ ਦਿਸੀ ਜਾਂਦਾ ਵੀਰੇ। ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ ਬੇਸ਼ੱਕ ਦੀ।
ਤੇ ਚੋਣ ਇਹੋ ਜਿਹਾ ਲੱਗਿਆ ਜੀ, ਚਾਹੇ ਕੋਈ ਬਜ਼ੁਰਗ ਚੋਲੇ ਚਾਹੇ ਕੋਈ ਬੱਚਾ ਚੋਲੇ, ਸਵਾਦ ਆਉਂਦਾ ਜੀ।
ਓਕੇ ਜੀ, ਠੀਕ ਹੈ ਵੀਰੇ, ਮਾਰ ਕੇ ਦਿਖਾਵਾਂ ਤਸੱਲੀ ਕਰਾ ਕੇ ਫੇਰ ਆਪਾਂ ਵੀਡੀਓ ਬੰਦ ਕਰਾਂਗੇ।
ਬਾਕੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਜੀ।
ਆਹ ਦੇਖੋ ਜੀ, ਥੱਲੇ ਤੋਂ ਦੇਖੋ ਇੱਕ ਨੰਬਰ। ਛੱਡੋ ਜੀ ਬੱਚਾ, ਧਾਰਾ ਧੂਰਾ ਕਰਾਵਾਂ ਚੈੱਕ। ਬਣੇ ਰਹੋ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਪਿੱਠ ਪੁੜੇ ਦੀ ਬਣਤਰ ਪੂਰੀ ਚੰਗੀ, ਥਣ ਲੇਵੇ ਦੀ ਬਾਕੀ ਦਾ ਐਚ ਐਫ ਬਹਿੜਾ ਵਰਗਾ ਲੇਵਾ ਇਹ ਥੱਲੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਸੇ ਗੱਲੋਂ ਘਾਟ ਹੋਵੇ। ਛੱਡੋ ਜੀ ਬੱਚਾ, ਝੋਟੀ ਪੂਰੀ ਚੰਗੀ। ਤੇ ਬਾਕੀ ਦਾ ਤੁਹਾਨੂੰ ਦੁੱਧ ਹੀ ਪਾਉਣਾ ਤੁਸੀਂ ਹੁਣ ਜੀ ਲਿਜਾ ਕੇ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦਾ ਸਾਰਾ ਗੱਲਬਾਤ ਨਿਬੜੀ ਵੀ ਆ।
ਬੰਦ ਜੀ।
ਤੇ ਥੱਲਿਓ ਦੇਖੋ, ਥਣ ਦੇਖੋ ਝੋਟੀ ਨੇ ਕਿਹੋ ਜਿਹਾ ਕੱਢਿਆ।
ਥਣ ਦੇਖੋ ਜੀ ਕੈਸਾ ਮਾਰਿਆ ਕੱਢ ਕੇ ਮੈਂ ਨੇ।
ਆਹ ਦੇਖੋ ਜੀ, ਆਹ ਦੇਖੋ ਜੀ ਦੂਜੀ ਸਾਈਡ ਤੋਂ। ਬਾਕੀ ਤਾਂ ਜਿੱਧਰ ਮਰਜ਼ੀ ਪੁਆਇੰਟ ਢੋਲ ਵਜਾਈ ਚੱਲੋ ਹਨਾ, ਉਹ ਗੱਲ ਨਹੀਂ ਹੈ।
ਮੈਂ ਕਿਹਾ ਬਰਫ ਵਰਗੀ ਠੰਡੀ ਸੀ ਇਹਦਾ ਚੋਣ ਦੇਖੀ ਕਿਹੋ ਜਿਹਾ ਪੈਂਦਾ, ਗਵਾਂਢੀਆਂ ਦੇ ਘਰੇ ਖੜਕਾ ਸੁਣਦਾ।
ਵਾਕਈ ਵਾਕਈ ਸੁਣੋ, ਬਾਕੀ ਦਾ ਮਿਲਕ ਵੇਨ ਬੜੀ ਚੰਗੀ ਆਉਂਦੀ ਆ ਹਨਾ।
ਖਰਾ 12 ਕਿਲੋ ਦੁੱਧ ਦੇ ਦੂ ਵੀਰੇ, ਕੜਕੁੜ ਚੱਲੇ ਤੋਂ 12 ਕਿਲੋ ਦੁੱਧ ਦੇ ਦੂ ਬੜੇ ਆਰਾਮ ਨਾਲ।
ਦੇ ਦੇਣਾ ਵੀਰੇ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਆਹ ਦੇਖੋ ਜੀ, ਤੁਸੀਂ ਧਾਰਾਂ ਕਰੋ ਚੈੱਕ ਥੱਲੇ ਉਹਦਾ ਨਾ, ਇੱਧਰ ਨੂੰ ਕਰ ਲਓ, ਕੋਈ ਨਹੀਂ, ਮੱਛੀ ਮੋਟਰ ਹੀ ਆ, ਧਾਰ ਦੇ ਦਿਓ।
ਖੜ ਜਾ ਪੁੱਤ।
ਆਹ ਦੇਖੋ ਜੀ, ਆਹ ਦੇਖੋ ਥੱਲਿਓ ਦੇਖੋ ਤੁਸੀਂ ਧਾਰਾਂ ਪੈਂਦੀਆਂ। ਤੇ ਜੇ ਆਪਾਂ ਗੱਲ ਕਰ ਲਈਏ ਨਾ ਵੀਰੇ, ਥੱਲਿਓਂ ਤਾਂ ਨਾ ਬੰਦਾ ਥੱਲਿਓਂ ਨਹੀਂ ਉਹਦੇ ਉੱਠਦਾ।
ਥੱਲੇ ਦਾ ਬੰਦਾ ਬੇਸੰਸ ਹੋ ਗਿਆ ਕਿ ਜੀ ਉੱਪਰੋਂ ਅਗਲੇ ਦੀ ਪਸੰਦ ਆਈ।
ਨਹੀਂ ਹੈ ਸਾਰੀ ਉਹ ਚੰਗੀ ਹੈ, ਕਿਤੋਂ ਨਹੀਂ ਖੁੰਝੀ ਵੀ ਮੇਰੇ ਹਿਸਾਬ ਨਾਲ ਤਾਂ। ਆਹ ਦੇਖੋ ਜੀ, ਤੇ ਮੂਹਰਲਿਆਂ ਚੋਂ ਵੀ ਮਾਰ ਦਿਓ ਫਿਰ ਚਾਰ ਚਾਰ, ਨਜ਼ਾਰਾ ਆਉਂਦਾ ਹਨਾ ਧਾਰ ਦਾ ਤਾਂ।
ਮੈਂ ਕਿਹਾ ਸਵਾਦ ਆਉਂਦਾ ਚੋਣ ਦਾ, ਕੋਈ ਬਜ਼ੁਰਗ ਚੋਲੇ ਬੱਚਾ ਚੋਲੇ ਕੋਈ ਦਿੱਕਤ ਹੀ ਨਹੀਂ।
ਬਾਕੀ ਦੀ ਗੱਲ ਕੰਮ ਦੀ ਝੋਟੀ, ਦੁੱਧ ਪੀਣ ਵਾਲਾ ਸੌਦਾ ਘਰੇ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਓਕੇ ਵੀਰੇ। ਤੇ ਜੇ ਆਪਾਂ ਗੱਲ ਕਰ ਲਈਏ 3 ਮਿੰਟਾਂ ਵਾਲੀ ਇਹਦੀ ਚਵਾਈ ਆ ਹਨਾ।
ਬਾਹਲੀ ਖਰੀ ਚੋਣ ਲੱਗਿਆ ਵੀਰੇ ਇੰਨਾ ਮੈਨੂੰ ਕਿਸੇ 100 ਮੈਂ ਮਗਰ 10 ਮਹੀਨਿਆਂ ਨੂੰ ਲੱਗਦਾ ਹੈ ਚੋਣ।
ਓਕੇ ਠੀਕ ਆ ਵੀਰੇ, ਓਕੇ ਜੀ। ਤੇ ਤੁਸੀਂ ਐਂ ਦੇਖੋ ਵੀ ਆਹ ਦੇਖੋ ਧਾਰਾਂ ਮਾਰੀਆਂ ਸਾਰੀਆਂ 10-10 ਤੇ ਬਾਲਟੀ ਦੇਖੋ ਕਿੱਥੇ ਕਰਤੀ।
1.5 ਕਿਲੋ ਦੇ ਏਟੇ ਪੇਟੇ ਦੁੱਧ ਕੱਢਤਾ।
ਓਕੇ ਜੀ, ਠੀਕ ਹੈ ਜੀ। ਤੇ ਵੀਰੇ ਫਿਰ ਸਾਰੀਆਂ ਗੱਲਾਂ ਹੋ ਗਈਆਂ, ਦੁੱਧ ਵੀ ਇਹ ਥੱਲੇ 10 ਕਿਲੋ ਹੁਣ ਰੈਡੀ ਆ ਹਨਾ, 12 ਤੇ 12 ਕਿਲੋ ਨੇ ਦੁੱਧ ਦੇ ਦੇਣਾ, ਪਸਮਾ ਦੀ ਪੱਕੀ ਪੂਰੀ ਹਨਾ।
ਦੋ ਟਾਈਮ ਬੰਦਾ ਚੋ ਕੇ ਲਿਜਾ ਸਕਦਾ ਜੀ। ਐਨ ਇੱਟ ਵਰਗਾ ਪਸਮਾ, ਥਣ ਚ ਉਂਗਲ ਵੀ ਨਹੀਂ ਖੁੱਭਦੀ ਹੈ।
ਤੇ ਫਿਰ ਪੈਸੇ ਕਿੰਨੇ ਕਿਹਦੇ ਪੱਕੇ ਆ?
ਬਸ ਇਹਦਾ ਜਿਹੜਾ ਲੈਣ ਦੇਣਾ ਮੁੱਲ ਜਿਹੜਾ ਮਰਜ਼ੀ ਕਰਾ ਲਓ ਜੀ। 1,07,000 ਰੁਪਏ ਦੀ ਮੈਂ ਦੇ ਦਾਂਗੇ, ਬਸ ਮਾਨਤਾਨ ਕਰਾਂਗੇ।
ਥੋੜਾ ਬਹੁਤਾ ਮਾਨਤਾਨ ਤਾਂ ਹੋ ਜੂ, ਉਵੇਂ 15-20 ਨਹੀਂ ਫਿਰ ਮੰਗਿਆ ਹਨਾ।
ਨਹੀਂ ਨਹੀਂ, ਬਸ 1.7 ਦੀ ਦੇਣੀ ਹੈ ਜੀ, ਬਸ ਛੋਟ ਛੱਪਾ ਆਪਾਂ ਖੁਸ਼ੀ ਨਾਲ ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਬਾਕੀ ਦੀ ਗੱਲ ਜੇ ਕੋਈ ਆਨਲਾਈਨ ਮੰਗਾਵੇ ਵੀਰੇ?
ਆਨਲਾਈਨ ਦੀ ਚਵਾਈ ਆਪਾਂ ਧਾਰਾਂ ਮਾਰ ਕੇ ਦਿਖਾ ਦਈਏ ਜੀ, ਜਮਾ 100 ਦੀ 100 ਨਿਕਲੂ, ਕੋਈ ਗੰਢ ਨਹੀਂ ਨਾੜ ਨਹੀਂ ਥਣ 'ਚ।
ਹਾਂ, ਤੇ ਜੇ ਕਿਸੇ ਨੇ ਊਂ ਵੀ ਵੀਡੀਓ ਕਾਲ ਤੇ ਚਾਉਣੀ ਹੋਏ ਚਵਾ ਦਿਓਗੇ?
ਹਾਂ ਆਪਾਂ ਚਵਾ ਕੇ ਭੇਜ ਦਾਂਗੇ ਜੀ ਬਾਈ।
ਠੀਕ ਹੈ ਜੀ।
ਹਾਂਜੀ
ਬਾਕੀ ਦੀ ਗੱਲ ਵੀਰੇ ਫੁੱਲ ਤਸੱਲੀ ਵਾਲਾ ਸੌਦਾ, ਜਿੰਨੀ ਕੁ ਮੈਨੂੰ ਗੱਲ ਦੀਂਦੀ ਆ ਉਨੀ ਕੁ ਮੈਂ ਤੁਹਾਨੂੰ ਬੋਲਤੀ ਹੈ। ਤੇ ਨੰਬਰ ਫੇਰ ਬੋਲ ਦਿਓ।
ਥਣਾਂ ਦੇ ਮੜਾ ਦੁਬਾਰੇ ਕੈਮਰਾ ਘੁਮਾ ਦੇ, ਦੇਖਿਆ ਇਹ ਥਣ ਨਹੀਂ ਲੱਗਦਾ ਮੈਂ
ਆਹ ਦੇਖੋ ਜੀ, ਬਾਕੀ ਮਿਲਕ ਵੇਨ ਦੇਖੋ ਕਿੰਨੀ ਵਧੀਆ ਆਉਂਦੀ ਹੈ, ਸਟਰੋਂਗ ਹੈ ਨਾ, ਮੋਟੀ।
ਗਾੜੀ ਪਛਾੜੀ ਦੀ ਐਨ ਇੱਕ ਨੰਬਰ ਆ ਨਜਾਇਜ਼।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ। ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾਤਾ ਚੈੱਕ, ਰੇਟ ਵੀਡੀਓ ਦੇ ਵਿੱਚ 1.7 ਚ ਤੁਹਾਡਾ ਮਾਨਤਾਨ। ਤੇ ਬਾਕੀ ਦੀ ਗੱਲ ਨੰਬਰ ਬੋਲ ਦਿਓ ਜੀ ਬਸ।
ਨੰਬਰ ਆਪਣਾ ਹੈਗਾ 97796 ਜੀ 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਓਕੇ ਜੀ। ਬਾਕੀ ਦਾ ਇੱਕ ਝੋਟੀ ਤੁਹਾਨੂੰ ਦਿਖਾਤੀ, ਚੰਗੇ ਰਿਕਾਰਡ ਵਾਲੀ ਦਿਖਾਤੀ। ਧੰਨਵਾਦ ਜੀ।